ਲਓ ਜੀ, ਅੰਬ ਦਾ ਐਸਾ ਖੱਟਾ ਮਿੱਠਾ ਅਚਾਰ ਜੋ ਕਿ ਅਸੀਂ ਉਸੇ ਵੇਲੇ ਬਣਾ ਕੇ ਅੱਧੇ ਘੰਟੇ ਦੇ ਵਿੱਚ ਤਿਆਰ ਕਰਕੇ ਖਾ ਸਕਦੇ ਹਾਂ, ਖਾਣਾ ਸ਼ੁਰੂ ਕਰ ਸਕਦੇ ਹਾਂ। ਬਹੁਤ ਹੀ ਟੇਸਟੀ, ਸੌਫਟ, ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਹੈ ਇਹ ਅੰਬ ਦਾ ਖੱਟਾ ਮਿੱਠਾ ਚਟਪਟਾ ਟੇਸਟੀ, ਥੋੜ੍ਹਾ ਜਿਹਾ ਕਰਾਰਾ ਕਰਾਰਾ ਅਚਾਰ ਜੀ। ਸਾਰੇ ਬਣਾਓ ਇਹ ਅਚਾਰ, ਬਹੁਤ ਹੀ ਵਧੀਆ ਬਣਦਾ ਆ, ਕਾਫੀ ਸਮਾਂ ਇਹ ਰਹਿ ਜਾਂਦਾ ਆ। ਅਤੇ ਇਹਨੂੰ ਤੁਸੀਂ ਬਣਾਓ, ਬਣਾ ਕੇ ਪਰੌਂਠੇ ਨਾਲ, ਰੋਟੀ ਨਾਲ, ਜਿਸ ਤਰ੍ਹਾਂ ਮਰਜ਼ੀ ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome to a Jyoti Maan family ਜੀ। ਅਸੀਂ ਅੱਜ ਬਣਾ ਰਹੇ ਹਾਂ ਜੀ ਲੌਂਜੀ। ਲੌਂਜੀ ਕਹਿੰਦੇ ਅਸੀਂ ਮਿਰਚਾਂ ਤੋੜਨ ਆਏ ਹਾਂ ਜੀ ਆਪਣੇ ਖੇਤ ਚੋਂ ਜੀ। ਦੇਖਦੇ ਹਾਂ ਕੀ ਕੀ ਆ। ਸਾਡਾ ਪੂਤਨਾ ਲੱਗਿਆ ਹੋਇਆ ਜੀ।
ਪੁਦੀਨਾ ਆ।
ਆ ਮਿਰਚਾਂ, ਆ ਭਿੰਡੀਆਂ।
ਤੇ ਆਹ ਦੇਖੋ, ਭਿੰਡੀਆਂ ਲੱਗੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਭਿੰਡੀਆਂ ਲੱਗੀਆਂ ਹੋਈਆਂ।
ਆ ਮਿਰਚਾਂ ਲੱਗੀਆਂ ਹੋਈਆਂ।
ਆਹ ਪਤਾ ਕੀ ਭਿੰਡੀ ਨੂੰ ਲੱਗ ਗਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਆਬਾਦ ਰੱਖੇ ਤੇ ਜੀ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਤੁਸੀਂ ਦੇਖ ਰਹੇ ਹੋ, ਸ਼ੁਰੂਆਤ ਤਾਂ ਪ੍ਰਦੀਪ ਨੇ ਕਰ ਦਿੱਤੀ ਜੀ। ਅਚਾਰ ਬਣਾਉਣਾ ਅੰਬ ਦਾ ਖੱਟਾ ਮਿੱਠਾ ਟੇਸਟੀ ਚਟਪਟਾ, ਜਿਹੜਾ ਅਸੀਂ ਉਸੇ ਵੇਲੇ ਬਣਾ ਕੇ ਉਸੇ ਟਾਈਮ 'ਤੇ ਖਾ ਸਕਦੇ ਹਾਂ। ਇਸ ਵਾਸਤੇ ਮੈਨੂੰ ਚਾਹੀਦੀਆਂ ਸੀ ਮਿਰਚਾਂ। ਮਿਰਚਾਂ ਤਾਂ ਵੈਸੇ ਹੈਗੀਆਂ ਸੀ, ਪਰ ਮੈਂ ਸੋਚਿਆ ਕਿ ਚਲੋ ਜਿਹੜੀਆਂ ਘਰ ਦੇ ਵਿੱਚ ਲੱਗੀਆਂ ਹੋਈਆਂ, ਚਾਹੇ ਛੋਟੀਆਂ ਛੋਟੀਆਂ ਆ, ਪਰ ਬਹੁਤ ਹੀ ਵਧੀਆ ਸੀਗੀਆਂ, ਸੋਹਣੀਆਂ ਲੱਗ ਰਹੀਆਂ ਸੀ। ਚਲੋ ਸੋਚਿਆ ਕਿ ਇਹਨਾਂ ਨੂੰ ਕੱਟਦੇ ਹਾਂ ਅਤੇ ਕੱਟ ਕੇ ਧੋ ਕੇ ਇਹੀ ਸੁਕਾ ਕੇ ਸਾਫ਼ ਕਰਕੇ ਸੁੱਕੇ ਕੱਪੜੇ ਦੇ ਨਾਲ ਅਤੇ ਇਹੀ ਆਪਾਂ ਅਚਾਰ ਦੇ ਵਿੱਚ ਪਾਵਾਂਗੇ, ਜੋ ਕਿ ਬਹੁਤ ਹੀ ਵਧੀਆ ਟੇਸਟੀ ਫਲੇਵਰ ਆਉਂਦਾ ਆ। ਸੋ ਜੀ, ਇਹ ਲਏ ਆ ਮੈਂ ਅੰਬ ਕੱਚੇ, ਅਚਾਰੀ ਅੰਬ ਜੋ ਹੁੰਦੇ ਆ ਉਹ ਲੈ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਧੋ ਕੇ ਸਾਫ਼ ਕਰ ਲਿਆ ਸੀ ਸੁੱਕੇ ਕੱਪੜੇ ਦੇ ਨਾਲ। ਇਸ ਤਰ੍ਹਾਂ ਇਹਨਾਂ ਦੇ ਅੰਬਾਂ ਦੇ ਮੈਂ ਪੀਸ ਕੱਟ ਲੈਣੇ ਆ। ਇਹ ਅੰਬ ਹਜੇ ਥੋੜ੍ਹੇ ਜਿਹੇ, ਮਤਲਬ ਇਹਨਾਂ ਦੀ ਗੁੱਟੀ ਬਹੁਤ ਨਰਮ ਸੀਗੀ। ਗੁੱਟੀ ਵੀ ਮੈਂ ਨਾਲ ਹੀ ਪਾਉਣੀ ਆ ਜੀ। ਜਿਹੜੀ ਗਿਟਕ ਹੁੰਦੀ ਅੰਬ ਦੀ ਨਾ, ਇਹਦਾ ਵੀ ਬਹੁਤ ਵਧੀਆ ਟੇਸਟ ਫਲੇਵਰ ਆਉਂਦਾ ਆ ਜਦੋਂ ਆਪਾਂ ਅਚਾਰ ਦੇ ਨਾਲ ਖਾਂਦੇ ਹਾਂ, ਬਹੁਤ ਟੇਸਟੀ ਲੱਗਦੀ ਆ। ਤੁਸੀਂ ਇੱਕ ਵਾਰੀ ਪਾ ਕੇ ਦੇਖਿਓ, ਬਣਾ ਕੇ ਦੇਖਿਓ। ਅਤੇ ਜੀ ਇਸ ਤਰ੍ਹਾਂ ਨਾ ਅੰਬਾਂ ਨੂੰ ਇੱਕੋ ਜਿਹੇ ਸਾਈਜ਼ ਦੇ ਵਿੱਚ ਮੈਂ ਇਸ ਤਰ੍ਹਾਂ ਕੱਟ ਰਹੀ ਹਾਂ। ਦੇਖੋ, ਇਵੇਂ ਹੀ ਸਾਰੇ ਪੀਸ ਕੱਟ ਲੈਣੇ। ਅਤੇ ਇੱਧਰ ਮੈਂ ਇੱਕ ਕੜਾਹੀ ਦੇ ਵਿੱਚ ਨਾ ਪਾਣੀ ਗਰਮ ਰੱਖਿਆ ਹੋਇਆ ਆ। ਪਾਣੀ ਨੂੰ ਦੇਖੋ ਉਬਾਲ ਆ ਰਿਹਾ ਆ ਅਤੇ ਪਾਣੀ ਰਿੱਝਣ ਲੱਗ ਲੱਗਣ ਲੱਗ ਪਿਆ। ਅਤੇ ਹੁਣ ਮੈਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾਉਣਾ, ਅੱਧਾ ਚਮਚ ਹਲਦੀ ਦਾ ਪਾਉਣਾ ਆ। ਜਦੋਂ ਇਹ ਪਾਣੀ ਉਬਾਲ ਚੰਗੀ ਤਰ੍ਹਾਂ ਆ ਗਿਆ ਤਾਂ ਇਹਦੇ ਵਿੱਚ ਇਹ ਜਿਹੜਾ ਮੈਂ ਅੰਬ ਦਾ ਅਚਾਰ, ਅੰਬ ਕੱਟੇ ਹੋਏ ਆ ਅਚਾਰ ਵਾਸਤੇ, ਇਹ ਮੈਂ ਪਾ ਦੇਣੇ ਆ। ਆਹ ਦੇਖੋ, ਇਸ ਤਰ੍ਹਾਂ ਸਿਰਫ ਇਹਨਾਂ ਨੂੰ ਇੱਕ ਤੋਂ ਦੋ ਮਿੰਟ ਹੀ ਇਹਦੇ ਵਿੱਚ ਪਾਣੀ ਦੇ ਵਿੱਚ ਉਬਾਲਣਾ ਆ, ਬਹੁਤ ਜ਼ਿਆਦਾ ਨਹੀਂ ਉਬਾਲਣਾ। ਅੰਬ ਕਿਉਂਕਿ ਤਾਜ਼ੇ ਆ, ਫਰੈਸ਼ ਆ, ਜਲਦੀ ਹੀ ਸੋਫਟ ਹੋ ਜਾਂਦੇ ਆ।
ਇਹਦੇ ਨਾਲ ਇਹ ਹੁੰਦਾ ਹੈ ਕਿ ਹਲਦੀ ਪਾਉਣ ਦੇ ਨਾਲ ਇਹਦਾ ਜਿਹੜਾ ਅੰਬ ਆ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਜਦੋਂ ਆਪਾਂ ਇਹਨਾਂ ਨੂੰ ਹਲਦੀ ਦੇ ਵਿੱਚੋਂ ਕੱਢ ਲੈਣਾ, ਦੇਖੋ ਉਬਾਲਾ ਆ ਗਿਆ ਬਿਲਕੁਲ ਅੰਬਾਂ ਨੂੰ। ਹੁਣ ਮੈਂ ਇਹਨਾਂ ਨੂੰ ਕੱਢ ਲੈਣਾ ਆ, ਪਾਣੀ ਜਿਹੜਾ ਸਾਰਾ ਇਹਦਾ ਡਰੇਨ ਕਰ ਦੇਣਾ ਆ। ਅਤੇ ਇਸ ਤਰ੍ਹਾਂ ਜੀ ਅਚਾਰ ਜਿਹੜਾ ਬਹੁਤ ਛੇਤੀ ਝਟਪਟ ਬਣ ਕੇ ਤਿਆਰ ਹੋ ਜਾਂਦਾ ਹੈ। ਮੈਂ ਲਿਆ ਜੀ ਦੋ ਚਮਚ ਜੀਰਾ, ਇੱਕ ਚਮਚ ਮੇਥੀ ਦਾਣਾ ਅਤੇ ਦੋ ਚਮਚ ਮੈਂ ਲਏ ਆ ਸੌਂਫ ਦੇ, ਇੱਕ ਚਮਚ ਛੋਟਾ ਲਿਆ ਆ ਜੀ ਮੈਂ ਕਲੌਂਜੀ ਦਾ। ਅਤੇ ਇਹਨਾਂ ਨੂੰ ਮੈਂ ਹਲਕਾ ਜਿਹਾ ਪਹਿਲਾਂ ਮੈਂ ਡਰਾਈ ਰੋਸਟ ਕਰਨਾ, ਉੱਧਰੋਂ ਇਹਨਾਂ ਦਾ ਪਾਣੀ ਜਿਹੜਾ ਮੈਂ ਸਾਰਾ ਕੱਢ ਦਿੱਤਾ ਆ ਅੰਬਾਂ ਦੇ ਵਿੱਚੋਂ। ਸੋ ਜੀ ਇਹਨਾਂ ਨੂੰ ਕਰਦੀ ਹਾਂ ਸਾਈਡ 'ਤੇ। ਹੁਣ ਮੈਂ ਗੈਸ ਚਲਾ ਕੇ ਇਹ ਜਿਹੜਾ ਤੇਲ ਪਾਉਂਦੇ ਹਾਂ, ਸਰ੍ਹੋਂ ਦਾ ਤੇਲ ਪਾਉਣਾ ਹੈ ਜੀ। ਸਰ੍ਹੋਂ ਦਾ ਤੇਲ ਦੇ ਵਿੱਚ ਇੰਨਾ ਵਧੀਆ ਅਚਾਰ ਬਣਦਾ। ਤੁਸੀਂ ਅੱਧੇ ਘੰਟੇ ਦੇ ਵਿੱਚ ਅਚਾਰ, ਅੱਧੇ ਘੰਟੇ ਤੋਂ ਵੀ ਪਹਿਲਾਂ ਇਹ ਅਚਾਰ ਤੁਸੀਂ ਬਣਾ ਕੇ ਤਿਆਰ ਕਰਕੇ ਖਾਣਾ ਸ਼ੁਰੂ ਕਰ ਸਕਦੇ ਹੋ ਜੀ। ਅਤੇ ਇਸ ਅਚਾਰ ਨੂੰ ਬਣਾਉਣ 'ਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਜਿਹੜੀਆਂ ਮਿਰਚਾਂ ਆ, ਮਿਰਚਾਂ ਦੇ ਵਿੱਚ ਮੈਂ ਹਲਕਾ ਹਲਕਾ ਇੱਕ ਇੱਕ ਸਿਰਫ ਕੱਟ ਲਗਾਉਣਾ, ਚੀਰਾ ਲਗਾਉਣਾ ਆ, ਤਾਂ ਜੋ ਜਿਹੜਾ ਅੰਬਾਂ ਦਾ ਫਲੇਵਰ ਆ, ਮਸਾਲਿਆਂ ਦਾ ਫਲੇਵਰ ਆ, ਤੇਲ ਆ, ਸਾਰਾ ਮਿਰਚਾਂ ਦੇ ਅੰਦਰ ਤੱਕ ਚੱਲ ਜਾਵੇ। ਹੁਣ ਮੈਂ ਸਭ ਤੋਂ ਪਹਿਲਾਂ ਜੀ ਤੇਲ ਗਰਮ ਹੋ ਗਿਆ ਸੀ, ਬਿਲਕੁਲ ਇਹ ਪਤਲਾ ਹੋ ਗਿਆ ਸੀ ਤੇਲ, ਇਹਦੇ ਵਿੱਚ ਮੈਂ ਹਿੰਗ ਪਾ ਲਈ। ਹਿੰਗ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਲਸਣ ਅਤੇ ਅਦਰਕ ਪਾਇਆ ਆ, ਬਿਲਕੁਲ ਬਰੀਕ ਕੱਦੂਕਸ ਕੀਤਾ ਹੋਇਆ, ਪੇਸਟ ਨਹੀਂ ਕੀਤੀ ਮੈਂ, ਕੱਦੂਕਸ ਕੀਤਾ। ਤੁਸੀਂ ਚਾਹੋ ਤਾਂ ਪੇਸਟ ਵੀ ਕਰ ਸਕਦੇ ਆ, ਇਹਦੀ ਬਣਾ ਸਕਦੇ ਆ। ਇਸ ਤਰ੍ਹਾਂ ਮੈਂ ਇਹਨਾਂ ਨੂੰ ਤੇਲ ਦੇ ਵਿੱਚ ਹਲਕਾ ਜਿਹਾ ਭੁੰਨ ਲਿਆ, ਕਲਰ ਚੇਂਜ ਹੋ ਗਿਆ। ਕਲਰ ਚੇਂਜ ਹੋਣ ਤੋਂ ਬਾਅਦ ਜੀ ਮੈਂ ਇਹਦੇ ਵਿੱਚ ਹਲਦੀ ਪਾਣੀ ਆ, ਪਹਿਲਾਂ ਵੀ ਹਲਦੀ ਪਾਈ ਸੀ, ਹੋਰ ਵੀ ਪਾਤੀ, ਮੈਂ ਅੱਧਾ ਚਮਚ ਹਲਦੀ ਦਾ ਪਾਇਆ। ਅਤੇ ਇਸ ਤੋਂ ਬਾਅਦ ਜੀ ਮੈਂ ਇੱਕ ਚਮਚ ਭਰ ਕੇ ਕੁੱਟੀ ਹੋਈ ਲਾਲ ਮਿਰਚ ਪਾਈ ਆ। ਉਸ ਤੋਂ ਬਾਅਦ ਜੀ ਮੈਂ ਇੱਕ ਚਮਚ ਛੋਟਾ ਧਨੀਆ ਪਾਊਡਰ ਪਾਇਆ ਆ। ਤੁਸੀਂ ਚਾਹੋ ਤਾਂ ਧਨੀਆ ਪਾਊਡਰ ਸੁੱਕੇ ਮਸਾਲਿਆਂ ਦੇ ਨਾਲ ਵੀ ਇਹਨੂੰ ਪੀਸ ਸਕਦੇ ਹੋ। ਗੈਸ ਦੀ ਜਿਹੜੀ ਫਲੇਮ ਆ, ਇਹ ਜ਼ਿਆਦਾ ਤੇਜ਼ ਨਹੀਂ ਰੱਖਣੀ, ਮੀਡੀਅਮ ਜਿਹੀ ਰੱਖਣੀ ਆ, ਅਤੇ ਤਾਂ ਜੋ ਸਾਡੇ ਜਿਹੜੇ ਮਸਾਲੇ ਜਲਣ ਨਾ। ਇਹ ਮੈਂ ਪਾਇਆ ਇੱਕ ਚਮਚ ਦੇਗੀ ਲਾਲ ਮਿਰਚ, ਜਿਹੜੀ ਕਸ਼ਮੀਰੀ ਮਿਰਚ ਹੁੰਦੀ, ਇਹਨਾਂ ਟੇਸਟ ਵੀ ਵਧੀਆ ਆਉਂਦਾ ਅਤੇ ਇਹਨਾਂ ਕਲਰ ਬਹੁਤ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਰਤਨ ਜੋਤ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ। ਅਤੇ ਲਓ ਜੀ, ਹੁਣ ਇਹਦੇ ਵਿੱਚ ਇਹ ਮਸਾਲਾ ਸਾਡਾ ਪੂਰੀ ਤਰ੍ਹਾਂ ਪੱਕ ਗਿਆ ਆ। ਇਹਦੇ ਵਿੱਚ ਜਿਹੜਾ ਹੁਣ ਮੈਂ ਪਾਉਣਾ ਆ ਅੰਬ, ਜੋ ਕਿ ਮੈਂ ਇਹਨਾਂ ਦਾ ਪਾਣੀ ਨਿਚੋੜ ਕੇ ਅੰਬਾਂ ਨੂੰ ਰੱਖ ਲਿਆ ਸੀਗਾ ਬੋਇਲ ਦੇ ਕੇ। ਆਹ ਦੇਖੋ ਜੀ, ਅੰਬ ਪਾ ਕੇ ਇਹਨਾਂ ਨੂੰ ਮਿਕਸ ਕਰਦੇ ਜਾਣਾ ਨਾਲੋਂ ਨਾਲ। ਯਕੀਨ ਜਾਣਿਓ, ਬਹੁਤ ਹੀ ਵਧੀਆ ਟੇਸਟੀ ਇਹ ਅਚਾਰ ਬਣਦਾ ਆ, ਝਟਪਟ ਬਣ ਕੇ ਤਿਆਰ ਹੋ ਜਾਂਦਾ ਆ। ਬੱਚੇ ਬੜੇ ਖੁਸ਼ ਹੋ ਕੇ ਖਾਣਗੇ, ਹਰ ਕੋਈ, ਹਰ ਇੱਕ ਨੂੰ ਪਸੰਦ ਆਵੇਗਾ। ਪਰੌਂਠੇ ਨਾਲ ਖਾ ਲਓ, ਚਾਹੇ ਤੁਸੀਂ ਸਿੰਪਲ ਫੁਲਕੇ ਦੇ ਨਾਲ ਖਾ ਲਓ, ਜਾਂ ਤੁਸੀਂ ਫਿਰ ਇਹਨੂੰ ਚਾਵਲਾਂ ਦੇ ਨਾਲ ਵੀ ਇੰਜੋਏ ਕਰ ਸਕਦੇ ਆ, ਖਿਚੜੀ ਦੇ ਨਾਲ ਵੀ ਖਾ ਸਕਦੇ ਆ। ਬਹੁਤ ਹੀ ਟੇਸਟੀ ਇਹ ਜਿਹੜਾ ਸਾਡਾ ਅਚਾਰ ਆ ਬਣ ਕੇ ਤਿਆਰ ਹੋ ਜਾਂਦਾ ਹੈ। ਅੰਬ ਸਾਡੇ ਪੱਕੇ ਹੋਏ ਸੀ, ਥੋੜ੍ਹਾ ਜਿਹਾ ਇਹਨਾਂ ਦਾ ਸਿਰਫ ਕੱਚਾਪਨ ਜਿਹਾ ਕੱਢਣਾ, ਕਿਉਂਕਿ ਆਪਾਂ ਪਾਣੀ ਦੇ ਵਿੱਚ ਇਹਨਾਂ ਨੂੰ ਬੋਇਲ ਕੀਤਾ ਸੀ। ਖਰਾਬ ਨਹੀਂ ਹੁੰਦਾ ਅਚਾਰ ਇਹ ਅਤੇ ਬਹੁਤ ਵਧੀਆ ਰਹਿੰਦਾ। ਹੁਣ ਜਿਹੜਾ ਮੈਂ ਮਸਾਲਾ ਤੁਹਾਨੂੰ ਸਾਬਤ ਦਿਖਾਇਆ ਸੀ, ਉਹਨੂੰ ਮੈਂ ਡਰਾਈ ਰੋਸਟ ਕਰਕੇ ਪੀਸ ਲਿਆ ਸੀਗਾ ਅਤੇ ਨਾਲ ਹੀ ਇਹਦੇ ਮੈਂ ਕਲੌਂਜੀ ਪਾ ਦੇਣੀ ਆ। ਅਤੇ ਉਹ ਮਸਾਲਾ ਮੇਰੇ ਤੋਂ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ ਸੀ।
ਸੌਰੀ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਅਤੇ ਹੁਣ ਜੀ ਮੈਂ ਆਪਣੇ ਟੇਸਟ ਦੇ ਨਾਲੋਂ ਵੱਧ ਜ਼ਿਆਦਾ ਨਮਕ ਪਾਉਣਾ ਆ, ਕਿਉਂਕਿ ਅਚਾਰ ਦੇ ਵਿੱਚ ਜਿੰਨਾ ਨਮਕ ਥੋੜ੍ਹਾ ਜਿਹਾ ਤੇਜ਼ ਹੋਵੇ, ਬਹੁਤ ਜ਼ਿਆਦਾ ਵੀ ਨਹੀਂ ਕਰਨਾ, ਉਨਾ ਹੀ ਵਧੀਆ ਅਚਾਰ ਬਣਦਾ, ਜ਼ਿਆਦਾ ਜ਼ਿਆਦਾ ਸਮਾਂ ਲੰਬਾ ਰਹਿੰਦਾ ਆ। ਇਹ ਜੀ ਤਿੰਨ ਚਮਚ ਮੈਂ ਪਾਏ ਆ ਚੀਨੀ ਦੇ। ਚੀਨੀ ਪਾ ਲਓ ਜਾਂ ਤੁਸੀਂ ਗੁੜ ਪਾ ਲਓ, ਪਰ ਚੀਨੀ ਦੇ ਨਾਲ ਜਿਹੜਾ ਇਹ ਹੁੰਦਾ ਅਚਾਰ ਨਾ, ਇਹਦੀ ਸ਼ਾਈਨ ਬਹੁਤ ਸੋਹਣੀ ਆਉਂਦੀ ਹੈ। ਤੁਸੀਂ ਚੀਨੀ ਪਾ ਸਕਦੇ ਆ। ਮੇਰੇ ਕੋਲ ਗੁੜ ਹੈਗਾ ਸੀ ਪਰ ਮੈਂ ਨਹੀਂ ਪਾਇਆ, ਕਿਉਂਕਿ ਜਿਹੜੀ ਚੀਨੀ ਦੇ ਨਾਲ ਇਹਦੀ ਸ਼ਾਈਨ ਜਿਹੀ ਆਉਂਦੀ ਨਾ ਅਤੇ ਅਚਾਰ ਦਾ ਫਲੇਵਰ ਹੋਰ ਵਧੀਆ ਆਉਂਦਾ ਆ। ਗੁੜ ਨਾਲ ਹਲਕਾ ਜਿਹਾ ਕਲਰ ਇਹਦਾ ਚੇਂਜ ਹੋ ਜਾਂਦਾ ਆ। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਮੈਂ ਪਕਾਉਣਾ ਹੈ ਢੱਕਣ ਦੇ ਕੇ। ਆਹ ਦੇਖੋ, ਇਹਨੇ ਅਚਾਰ ਨੇ ਆਪਣਾ ਜਿਹੜਾ ਓਇਲ ਆ ਨਾ, ਇਹ ਛੱਡਣਾ, ਸੈਪਰੇਟ ਕਰਨਾ ਸ਼ੁਰੂ ਕਰ ਦਿੱਤਾ। ਓਇਲ ਜਿਹੜਾ ਸਾਈਡਾਂ 'ਤੇ ਆ ਗਿਆ। ਓਇਲ ਮੈਂ ਥੋੜ੍ਹਾ ਜਿਹਾ ਵੱਧ ਪਾਇਆ ਸੀ, ਇੱਕ ਦੋ ਚਮਚ, ਕਿਉਂਕਿ ਓਇਲ ਸਹੀ ਹੋਵੇ, ਤੇਲ ਸਹੀ ਹੋਵੇ ਅਚਾਰ ਦੇ ਵਿੱਚ ਅਤੇ ਨਮਕ ਸਹੀ ਹੋਵੇ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਗਿੱਲਾ ਚਮਚ ਨਾ ਲਗਾਓ, ਅਚਾਰ ਜਿੰਨਾ ਸਮਾਂ ਮਰਜ਼ੀ ਲੰਮਾ ਤੁਸੀਂ ਰੱਖ ਸਕਦੇ ਆ। ਆਹ ਦੇਖੋ, ਢੱਕਣ ਦੇ ਕੇ ਪਕਾਇਆ ਥੋੜ੍ਹਾ ਜਿਹਾ, ਇੱਕ ਤੋਂ ਦੋ ਮਿੰਟ। ਆਹ ਦੇਖੋ, ਬਿਲਕੁਲ ਜਿਹੜਾ ਓਇਲ ਆ ਇਹਦਾ ਸਾਈਡਾਂ 'ਤੇ ਆ ਗਿਆ, ਸੈਪਰੇਟ ਹੋ ਗਿਆ ਆ ਅਚਾਰ ਦੇ ਨਾਲੋਂ। ਬਿਲਕੁਲ ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ। ਜਿਹੜੀਆਂ ਮੈਂ ਮਿਰਚਾਂ ਤੋੜ ਕੇ, ਧੋ ਕੇ, ਸਾਫ਼ ਕਰਕੇ ਨਾ ਚੀਰੇ ਲਗਾਏ ਸੀ, ਡੰਡੀਆਂ ਸਮੇਤ ਹੀ ਮਿਰਚਾਂ ਪਾਉਣੀਆਂ ਆ ਅਤੇ ਇਹ ਮਿਰਚਾਂ ਵੀ ਨਾਲ ਪਾਤੀਆਂ। ਇਹਨਾਂ ਮਿਰਚਾਂ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਆ, ਫਲੇਵਰ ਆਉਂਦਾ ਆ। ਤੁਸੀਂ ਚਾਹੋ ਤਾਂ ਜਿੱਥੇ ਮੈਂ ਲਸਣ ਅਤੇ ਅਦਰਕ ਪਾਇਆ, ਉੱਥੇ ਤੁਸੀਂ ਪਿਆਜ਼ ਵੀ ਬਰੀਕ ਕੱਟ ਕੇ ਨਾ ਉਹ ਵੀ ਪਾ ਸਕਦੇ ਆ, ਪਰ ਪਿਆਜ਼ ਨੂੰ ਭੁੰਨਣਾ ਜ਼ਰੂਰੀ ਆ, ਸੋ ਮੈਂ ਪਿਆਜ਼ ਨਹੀਂ ਪਾਇਆ। ਅਤੇ ਜੀ ਲਓ ਜੀ, ਸਾਡਾ ਅਚਾਰ ਬਣ ਕੇ ਹੋ ਗਿਆ ਤਿਆਰ। ਦੇਖ ਸਕਦੇ ਹੋ ਤੁਸੀਂ, ਵਾਓ, ਦੇਖੋ ਕਿੰਨਾ ਵਧੀਆ ਆ। ਬਹੁਤ ਹੀ ਖਾਣ ਨੂੰ ਬਹੁਤ ਟੇਸਟੀ ਸੀ। ਸਾਡੇ ਤਾਂ ਜੀ ਸਾਰਿਆਂ ਨੇ ਖੁਸ਼ ਹੋ ਕੇ ਖਾਧਾ। ਅਚਾਰ ਤਾਂ ਸਾਡਾ ਦੋ ਤਿੰਨ ਦਿਨਾਂ ਦੇ ਵਿੱਚ ਖਤਮ ਹੋ ਗਿਆ ਸੀਗਾ। ਦੁਬਾਰਾ ਅਚਾਰ ਇਹ ਬਣਾਉਣਾ ਹੈ ਜੀ, ਕਿਉਂਕਿ ਅਚਾਰ ਤਾਂ ਇਹ ਹਰ ਇੱਕ ਨੂੰ ਪਸੰਦ ਆਉਂਦਾ ਹੈ। ਤੁਸੀਂ ਚਾਹੋ ਤਾਂ ਕਾਲੀ ਮਿਰਚ ਵੀ ਪਾ ਸਕਦੇ ਆ। ਕਾਲੀ ਮਿਰਚ ਮੈਂ ਨਹੀਂ ਪਾਈ ਕਿਉਂਕਿ ਫਿਰ ਮਿਰਚ ਥੋੜ੍ਹੀ ਤੇਜ਼ ਹੋ ਜਾਂਦੀ ਆ। ਆਪਾਂ ਲਾਲ ਹਰੀਆਂ ਮਿਰਚਾਂ ਵੀ ਪਾਈਆਂ ਆ, ਸੁੱਕੀਆਂ ਵੀ ਮਿਰਚਾਂ ਪਾਈਆਂ, ਸੋ ਇਸ ਕਰਕੇ ਆ ਤੁਹਾਨੂੰ ਮੈਂ ਓਇਲ ਦਿਖਾ ਰਹੀ ਹਾਂ। ਓਇਲ ਵੀ ਬਹੁਤ ਜ਼ਰੂਰੀ ਆ ਅਚਾਰ ਦੇ ਵਿੱਚ। ਤੇਲ ਸਰ੍ਹੋਂ ਦਾ ਤੇਲ ਪਾਇਓ ਜੀ ਜ਼ਰੂਰ, ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ। ਦੇਖੋ ਕਿੰਨਾ ਵਧੀਆ ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ ਆ ਜੀ। ਅਚਾਰ ਨੂੰ ਸੁੱਕੇ ਡੱਬੇ ਦੇ ਵਿੱਚ, ਸੁੱਕੇ ਬਰਤਨ ਦੇ ਵਿੱਚ ਪਾ ਕੇ ਤੁਸੀਂ ਰੱਖ ਲਓ, ਫਰਿੱਜ ਦੇ ਵਿੱਚ ਰੱਖਿਓ ਜੀ ਅਚਾਰ ਨੂੰ। ਭਾਵੇਂ ਤੁਸੀਂ ਛੇ ਮਹੀਨੇ, ਸਾਲ, ਦੋ ਸਾਲ, ਤਿੰਨ ਸਾਲ ਵੀ ਰੱਖ ਲਓ, ਇਹ ਅਚਾਰ ਇਸੇ ਤਰ੍ਹਾਂ ਹੀ ਰਹੂਗਾ ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਇਸ ਨੂੰ ਤਿਆਰ ਕੀਤਾ ਆ। ਅਤੇ ਬਸ ਦੋ ਤਿੰਨ ਗੱਲਾਂ ਜਿਹੜੀਆਂ ਤੁਸੀਂ ਧਿਆਨ 'ਚ ਰੱਖਣੀਆਂ, ਜੂਠਾ ਗਿੱਲਾ ਚਮਚ ਨਹੀਂ ਲਾਉਣਾ ਇਹਦੇ ਵਿੱਚ ਅਤੇ ਅਚਾਰ ਕਦੇ ਵੀ ਖਰਾਬ ਨਹੀਂ ਹੋਵੇਗਾ। ਅਤੇ ਜੀ ਭਾਂਡਾ ਬਿਲਕੁਲ ਬਰਤਨ ਸੁੱਕਾ ਹੋਣਾ ਚਾਹੀਦਾ, ਸੁੱਕੇ ਚਮਚ ਦੇ ਨਾਲ ਹੀ ਅਚਾਰ ਕੱਢਣਾ ਆ। ਅਤੇ ਜੀ ਆਪਾਂ ਹੁਣ ਮੈਨੂੰ ਤਾਜ਼ੇ ਫੁਲਕੇ ਪ੍ਰਸ਼ਾਦੇ ਦੇ ਨਾਲ ਇੰਜੋਏ ਕਰਕੇ ਦੇਖਣ ਲੱਗੇ ਹਾਂ, ਟੇਸਟ ਕਰਕੇ ਦੇਖਣ ਲੱਗੇ ਹਾਂ। ਉਨੀ ਦੇਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਜੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਿਆ ਕਰੋ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਬਣਾ ਕੇ ਦੇਖਿਆ ਕਰੋ, ਰੈਸਪੀ ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਬਹੁਤ ਧੰਨਵਾਦ ਆ, ਬਹੁਤ ਤਹਿ ਦਿਲੋਂ ਧੰਨਵਾਦ ਆ ਜੀ ਤੁਹਾਡਾ ਕਿ ਤੁਸੀਂ ਕਮੈਂਟ ਕਰਦੇ ਆ। ਆਹ ਦੇਖੋ ਜੀ, ਅਚਾਰ ਕਿੰਨਾ ਸੌਫਟ ਹੋ ਚੁੱਕਾ ਆ ਬਿਲਕੁਲ। ਦੇਖੋ, ਬਾਈਟ ਦੇ ਨਾਲ ਅਚਾਰ ਦਾ ਜਿਹੜਾ ਅਚਾਰ ਦਾ ਪੀਸ ਆ ਪੂਰਾ ਬਿਲਕੁਲ ਬਿਲਕੁਲ ਮੈਸ਼ ਹੋ ਰਿਹਾ ਆ। ਬਹੁਤ ਵਧੀਆ ਅਚਾਰ ਸਾਡਾ ਬਣ ਕੇ ਤਿਆਰ ਹੋਇਆ। ਇਹ ਵੀ ਮੈਂ ਹਰ ਵਾਰ ਦੀ ਤਰ੍ਹਾਂ ਟੇਸਟ ਕਰਾਇਆ ਆਪਣੀ ਬੇਟੀ ਨੂੰ, ਬਹੁਤ ਹੀ ਟੇਸਟੀ ਲੱਗਾ। ਮੇਰੀ ਬੇਟੀ, ਤੁਸੀਂ ਯਕੀਨ ਜਾਣਿਓ, ਸਬਜ਼ੀ ਨਾਲ ਨਹੀਂ ਖਾਂਦੀ, ਜਿ ਜਦੋਂ ਦਾ ਮੈਂ ਅਚਾਰ ਤਿਆਰ ਕੀਤਾ ਆ, ਪਰਾਠਾ ਬਣਾ ਦਿਓ, ਅਚਾਰ ਦੇ ਨਾਲ ਖਾਂਦੀ ਆ। ਬਹੁਤ ਪਸੰਦ ਆਇਆ, ਸਭ ਨੂੰ ਪਸੰਦ ਆਵੇਗਾ, ਤੁਸੀਂ ਬਣਾ ਕੇ ਦੇਖਿਓ ਜੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ। ਅਤੇ ਜੀ ਯਾਦ ਦੇ ਨਾਲ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜੇਕਰ ਪਹਿਲੀ ਵਾਰੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਤਾਂ ਵੀ ਧੰਨਵਾਦ ਹੈ, ਜੇ ਨਹੀਂ ਕੀਤਾ, ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਓ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਦੇਖੋ ਜੀ ਅਚਾਰ ਦੀ ਲੁੱਕ ਕਿੰਨਾ ਵਧੀਆ, ਯਾਮੀ ਟੇਸਟੀ ਟੇਸਟੀ ਖੱਟਾ ਮਿੱਠਾ ਚਟਪਟਾ ਅਚਾਰ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ।